ਅੱਜ ਦਾ ਦਿਨ ਤੇ ਲੰਘ ਗਿਆ ਕੱਲ ਤੇ ਪਰਸੋਂ ਇਹ ਲਗਭਗ ਹੁਣ ਸ਼ਾਂਤੀ ਰਹੂਗੀ ਅਸੀਂ ਸਾਰੇ ਸਾਰੇ ਮਸਲੇ ਤੇ ਵਿਚਾਰ ਕਰਾਂਗੇ ਕਿਸ ਕਿਸਮ ਦਾ ਸਰਕਾਰ ਜਬਰ ਕਰ ਰਹੀ ਆ ਗਾਂ ਕਿਸ ਕਿਸਮ ਦੀ ਨੀਤੀ ਬਣਾ ਕੇ ਅੱਗੇ ਦੇ ਫੈਸਲੇ ਕੀਤੇ ਜਾਣ ਉਦੋਂ ਬਾਅਦ ਜਿਹੜਾ ਵਾ ਅੱਗੇ ਦਾ ਫੈਸਲਾ ਹੋਊਗਾ ਅਗਲਾ ਦਿਨ ਜਿਹੜਾ ਅੱਜ ਦਾ ਦਿਨ ਤੇ ਖਤਮ ਹੋ ਗਿਆ ਕੱਲ ਤੇ ਪਰਸੋਂ ਪਰਸੋਂ ਸ਼ਾਮਾਂ ਤੱਕ ਤੁਹਾਡੇ ਕੋ ਦੋਲਾ ਫਾਰਮਾਂ ਦੀ ਅਗਲੀ ਰਣਨੀਤੀ ਤੁਹਾਡੇ ਸਾਹਮਣੇ ਆਜੂਗੀ ਤੁਹਾਨੂੰ ਪਤਾ ਹੀ ਆ ਸਰਕਾਰ ਸਾਡੇ ਮੋਰਚੇ ਦੇ ਵਿੱਚ ਲਗਾਤਾਰ ਇਸ ਕਿਸਮ ਦੇ ਬੰਦੇ ਵਾਰ ਰਹੀ ਆ ਸਰਕਾਰ ਜਿਵੇਂ ਸਾਡੇ ਕੋਲ ਤਾਂ ਸਰਕਾਰੀ ਮੁਲਾਜ਼ਮ ਹੀ 4-5 ਵੜੇ ਗਏ ਆ ਪਿਓ ਸਾਡੇ ਨੌਜਵਾਨਾਂ ਨੂੰ ਆ ਕੇ ਸਕਾਉਂਦੇ ਹੈਗੇ ਆ ਔਰ ਪੂਰੀ ਤਰ੍ਹਾਂ ਸ਼ਰਾਪਤ ਕਰਨ ਦਾ ਯਤਨ ਹੋ ਰਿਹਾ ਮੈਂ ਇਸ ਗੱਲ ਦਾ ਖੇਤ ਮਹਿਸੂਸ ਕਰਦਾ ਪੀ ਪ੍ਰੈਸ ਦੀਆਂ ਤਾਰਾਂ ਬੇਵਜਾ ਵੱਡੀਆਂ ਗਈਆਂ ਉਹਨਾਂ ਦੀਆਂ ਉਹ ਵੀ ਵੈਨਾ ਬਾਹਰ ਕੱਡੀਆਂ ਗਈਆਂ ਇਹ ਸਹੀ ਨਹੀਂ ਹੈਗਾ ਔਰ ਪੂਰੇ ਆਪਾਂ ਸਾਰੇ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਕਹਿਣਾ ਚਾਹਾਂਗੇ ਵੀ ਪ੍ਰੈਸ ਤੋਂ ਬਗੈਰ ਸਾਡੀ ਆਵਾਜ਼ ਦੁਨੀਆ ਵਿੱਚ ਨਹੀਂ ਜਾਣੀ ਹੈਗੀ ਜਿਹੜੇ ਬੰਦਿਆਂ ਨੇ ਕਾਰਾ ਕੀਤਾ ਉਹ ਸਾਡੀ ਲਹਿਰ ਦੇ ਨਹੀਂ ਹੋ ਸਕਦੇ ਉਹ ਸਰਕਾਰ ਦੇ ਪੱਖਪੂਰਨ ਵਾਲੇ ਹੋ ਸਕਦੇ ਆ ਔਰ ਸਾਡਾ মিডিਆ ਕਰਮੀਆਂ ਨਾਲ ਕੋਈ ਰੌਲਾ ਨਹੀਂ ਇਹਨਾਂ ਦੀ ਬਦੌਲਤ ਜਿੱਥੇ ਅਸੀਂ ਲੜ ਰਹੇ ਹਾਂ ਉਹ ਵੀ ਸਾਡੇ ਨਾਲ ਬਰਾਬਰ ਦੀ ਸਿਰਕਸ਼ ਕਰ ਰਹੇ ਆ ਸਾਡੇ ਨਾਲ ਉਹ ਅਥਰੂ ਗੈਸ ਦੇ ਗੋਲੇ ਚੱਲਦਿਆਂ ਹੋਇਆਂ ਪੱਤਰਕਾਰ ਵੀ ਨਾਲ ਸੀ ਜਦੋਂ ਹੋਏ ਫੇਰ ਉਹ ਵਾਪਸ ਆਏ ਤਾਂ ਵੱਡੀ ਤੁਹਾਡਾ ਸਾਰਿਆਂ ਦਾ ਸਹਿਯੋਗ ਆ ਤਾਂ ਆ ਗਾਂ ਖਿਆਲ ਕਰਾਂਗੇ ਕਿ ਤੁਹਾਨੂੰ ਇਸ ਕਿਸਮ ਦੀ ਸਮੱਸਿਆ ਨਾ ਆਵੇ ਕਿਉਂਕਿ ਕਾਫੀ ਜ਼ਿਆਦਾ ਅਸੀਂ ਵੀ ਵਿਅਸਤ ਰਹੇ ਸਾਡੀ ਇੱਕ ਜ਼ਿਆਦਾ એનર્ਜੀ ਹੋਰ ਨਾ ਕਮਾ ਵਾਲੇ ਪਾਸੇ ਲੱਗ ਗਈ ਇਧਰਲਾ ਪੱਕਾ ਸਾਥੋ ਤੋਂ ਟੋੜੇ ਵਾਲਾ ਛੁੱਟ ਗਿਆ ਸੋ ਇਸ ਕਰਕੇ ਇਹ ਮੋਰਚਾ ਲਗਾਤਾਰ ਜਾਰੀ ਰੱਖਾਂਗੇ ਕੇਂਦਰ ਦੀ ਮੋਦੀ ਸਰਕਾਰ ਨੋਟ ਕਰ ਲੇ ਇਹ ਮੋਰਚਾ ਮੁੱਕਣ ਵਾਲਾ ਨਹੀਂਗਾ ਜਾਂ ਤੋਂ ਅਗਲੀ ਰਣਨੀਤੀ ਅਗਲੇ ਦੋਵਾਂ ਦਿਨਾਂ ਚ ਸਪਸ਼ਟ ਕਰਾਂਗੇ ਅਜੇ ਖਨੌਰੀ ਵਾਲੀ ਸਾਰੀ ਘਟਨਾ ਦਾ ਜਾਜਾ ਲੈ ਲੀਏ ਦੋ ਦਿਨ ਦਲੀ ਪੂਜ ਵਾਲੇ ਮਸਲੇ ਤੇ ਸਟੇ ਹੋਊਗਾ ਠੀਕ ਆ ਉਹਦੇ ਵਿੱਚ ਗਾਹਾਂ ਕੀ ਫੈਸਲਾ ਲੈਣਾ ਲਿਆਂਗੇ ਆ ਮੇਰੇ ਵੀਰ ਨੂੰ ਕੱਲ ਕਰ ਲੈ ਜੇ ਸਰ ਆਪ ਹਾਈਡਰਾ ਤੇ ਸੀਸੀ ਵੀ ਲਾਏ ਸੇ ਕਰ ਦੇਣਾ ਹਿੰਦੀ ਚ ਮੈਂ ਦੇਖਿਏ ਆਜ ਜੋ ਖਨੌਰੀ ਕੇ ਅੰਦਰ ਕੇਂਦਰ ਸਰਕਾਰ ਕੇ ਇਸ਼ਾਰੇ ਕੇ ਉੱਪਰ ਹਰਿਆਣਾ ਸਰਕਾਰ ਅਰਧ ਸੈਨ ਕੇ ਬਲੋਂ ਕੇ ਸਾਥ ਉਸ ਆਪਣੇ ਬੈਰੀਅਰ ਕੋ ਕ੍ਰਾਸ ਕਰਕੇ ਡੀਅਰ ਗੈਸ ਕੇ ਗੋਲੇ ਫੈਂਕੇ ਔਰ ਬਾਰਡਰ ਕੋ ਕ੍ਰਾਸ ਕਰਕੇ ਹਮਾਰੇ ਕੈਂਪ ਮੇਂ ਗੁਸੀ ਔਰ ਹਮਾਰਾ ਇੱਕ ਬੱਚਾ ਛੋਟਾ 21 22 ਸਾਲ ਦਾ ਸ਼ੁਭਕਰਨ ਸਿੰਘ ਵੱਲੋਂ ਪਿੰਡ ਦਾ ਜ਼ਿਲ੍ਹਾ ਬਠਿੰਡਾ ਉਸ ਦੀ ਜਿਹੜੀ ਆ ਗੋਲੀ ਲੱਗਾਂ ਦਾ ਜਿਹੜੀ ਆ ਮੌਤ ਹੋ ਚੁੱਕੀ ਆ ਔਰ ਤਿੰਨ ਬੰਦੇ ਜਿਹੜੇ ਆ ਬਿਲਕੁਲ ਸੀਰੀਅਸ ਇੱਕ ਦੀ ਅੱਖ ਦੇ ਜਿਹੜਾ ਵਾ ਉਹ ਸ਼ਰੇ ਲੱਗੇ ਹੋਏ ਨੇ 12 ਬੋਰ ਦੇ ਔਰ ਲਗਭਗ 100 ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਇੰਜਰਡ ਨੇ ਔਰ ਜਦੋਂ ਫੋਰਸ ਅੰਦਰ ਵੜੀ ਆ ਸਾਡੇ ਪੰਜਾਬ ਦੀ ਹੱਦ ਦੇ ਵਿੱਚ ਔਰ ਉਸ ਨੇ ਜਿਹੜੇ ਸਾਡੇ ਟਰਾਲੀਆਂ ਟਰੈਕਟਰ ਸੀਗੇ 25 ਦੇ ਕਰੀਬ ਟਰਾਲੀ ਟਰੈਕਟਰ ਜੋ ਉਹਨਾਂ ਸਮਾਨ ਪਿਆ ਸੀ ਆ ਉਥੇ ਭੰਨ ਤੋੜ ਕੀਤੀ ਆ ਜੋ ਕਿ ਸਾਡੀ ਪੰਜਾਬ ਦੀ ਹੱਦ ਦੇ ਚਾਹ ਕੀਤੀ ਆ ਔਰ ਉਸ ਤੋਂ ਬਾਅਦ ਹਰਿਆਣਾ ਦੇ ਇੱਕ ਨੌਜਵਾਨ ਨੂੰ ਜਿਹੜਾ ਵਾ ਉਹ ਬੋਰੀ ਦੇ ਪਾ ਕੇ ਕੁੱਟਿਆ ਉਹਦੀਆਂ ਲੱਤਾਂ ਤੋੜ ਕੇ ਉਹਨੂੰ ਖੇਤਾਂ 'ਚ ਸੁੱਟ ਕੇ ਚਲੇ ਗਏ ਇਹਨਾਂ ਅਨਮਨੁੱਖੀ ਵਿਹਾਰ ਕਿਸੇ ਕੋਈ ਵੀ ਜਿਹੜੀ ਸਰਕਾਰ ਆਪਣੇ ਦੇਸ਼ ਦੇ ਪਛਿੰਦਿਆਂ ਨਾਲ ਨਹੀਂ ਕਰਦੀ ਜੋ ਅੱਜ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਹਰਿਆਣਾ ਸਰਕਾਰ ਨੇ ਕੀਤਾ ਔਰ ਉਸ ਤੋਂ ਅੱਗੇ ਜਿਹੜੇ ਦਵਾਈਆਂ ਵਾਲਾ ਕੈਂਪ ਆ ਉਹਦੀਆਂ ਦਵਾਈਆਂ ਚੋਕੇ ਲੈ ਗਏ ਔਰ ਜਿਹੜੇ ਸਾਡੇ ਬਜ਼ੁਰਗ ਟਰਾਲੀਆਂ 'ਤੇ ਸੁੱਤੇ ਸੀਗੇ ਉਹਨਾਂ ਨੂੰ ਵੀ ਉਹਨਾਂ ਨੇ ਚੰਗੀ ਤਰ੍ਹਾਂ ਕੁੱਟਿਆ ਔਰ ਜਿਹੜੇ ਸੂਏ ਔਰ ਬਰਸ਼ੀਆਂ ਲੈ ਕੇ ਉਹ ਆਏ ਟਰੈਕਟਰਾਂ ਦੇ ਟਾਇਰ ਪੈਂਚਰ ਕੀਤੇ ਔਰ ਪੰਨ ਤੋੜ ਕੀਤੀ ਮੈਂ ਇਹ ਦੱਸਣਾ ਚਾਹੁੰਦਾ ਇੱਥੇ ਕੇਂਦਰ ਸਰਕਾਰ ਨੂੰ ਕਿ ਪਹਿਲਾ ਅੰਦੋਲਨ ਵੀ 13 ਮਹੀਨੇ ਲੜਿਆ ਬਿਲਕੁਲ ਸ਼ਾਂਤੀ ਨਾਲ ਲੜਿਆ ਔਰ ਇਹ ਵੀ ਅੰਦੋਲਨ ਜਿਹੜਾ ਵਾ ਇਹ ਸ਼ਾਂਤੀ ਨਾਲ ਲੜ ਰਹੇ ਆ ਔਰ ਇਹ ਨਿਹੱਥੇ ਲੋਕਾਂ ਦੇ ਉੱਪਰ ਜਿਹੜਾ ਇਹ ਅਤਿਆਚਾਰ ਆ ਇਹ ਕਰਨਾ ਬੰਦ ਕਰੇ ਜਿਸ ਤਰ੍ਹਾਂ ਸਾਡੇ ਆਗੂ ਜਿਹੜੇ ਹੱਥ ਖੜੇ ਹੱਥ ਖਾਲੀ ਹੱਥ ਲੈ ਕੇ ਦਿਖਾ ਕੇ ਗਏ ਅੱਗੇ ਐਡਵਾਂਸ ਕੀਤਾ ਔਰ ਜਾਂਦਿਆਂ ਹੋਏ ਵੀ ਉਹਨਾਂ ਨੇ ਸਾਡੇ ਟਾਇਰ ਗੈਸ ਦੇ ਗੋਲੇ ਫੇਰ ਕੀਤੇ ਔਰ ਜਦੋਂ ਵਾਪਸ ਆ ਰਹੇ ਸੀ ਗੱਲ ਕਰਕੇ ਉਦੋਂ ਵੀ ਗੋਲੇ ਫੇਰ ਕੀਤੇ ਇਹ ਕਿੱਥੋਂ ਦਾ ਮਨੁੱਖੀ ਵਿਹਾਰ ਆ ਜਿਹੜਾ ਇਹ ਕੇਂਦਰ ਸਰਕਾਰ ਔਰ ਹਰਿਆਣਾ ਸਰਕਾਰ ਮਿਲ ਕੇ ਕਰ ਰਹੀ ਆ ਇੱਥੇ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਨਾ ਪੰਜਾਬ ਸਰਕਾਰ ਨੂੰ ਵੀ ਕਿ ਪੰਜਾਬ ਸਰਕਾਰ ਵੀ ਇਸ ਦਾ ਜਿਹੜਾ ਵਾ ਗੰਭੀਰ ਨੋਟਿਸ ਲਵੇ ਉਹ ਜਿਸ ਤਰ੍ਹਾਂ ਹਰਿਆਣਾ ਦੀਆਂ ਫੋਰਸਾਂ ਜਿਹੜੀਆਂ ਨੇ ਉਹ ਪੰਜਾਬ ਦੀ ਹੱਦ ਜਾਣ ਕੇ ਉਹਨਾਂ ਨੇ ਜ਼ੁਲਮ ਕੀਤਾ ਵਾ ਉਸ ਦੇ ਉੱਤੇ ਜਿਹੜਾ ਪੂਰਾ ਐਕਚਰ ਜਿਹੜਾ ਵਾ ਉਹ ਲਿਆ ਜਾਵੇ ਧੰਨਵਾਦ ਜੀ ਮੈਂ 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 ਬਤਾਨਾ ਚਾਹਤਾ ਹਾਂਗਾ ਜਿਸ ਬਰਬਰਤਾ ਤੇ ਇਹ ਦੋਨੋਂ ਬਾਰਡਰੋਂ ਕੇ ਉੱਪਰ ਖਨੌਰੀ ਔਰ ਸ਼ੰਭੂ ਕੇ ਉੱਪਰ ਸਰਕਾਰ ਨੇ ਟਾਇਰ ਗੈਸ ਔਰ ਹਾਈ ਐਥਲੋਜਿਕ ਜੋ ਇਸਤੇਮਾਲ ਕੀ ਹੈ ਉਸਕੀ ਨਿੰਦਾ ਕਰਨੀ ਚਾਹੀਏ ਖਨੌਰੀ ਬਾਰਡਰ ਕੇ ਉੱਪਰ शुभ करण सिंह जो तेईस बाईस साल का नौजवान उनकी मौत हो गई है और तीन और गंभीर जख्मी हैं जिनमें से अभी मिसिंग पर्सन भी बहुत ज्यादा हैं और जो केंद्र के सैनिक फोर्स है उन्होंने पंजाब की हद में घुसकर खिनौरी के ऊपर 25 से अधिक ट्रैक्टर ट्रॉलियों को जो नुकसान किया है और एक बुजुर्ग को जो हरियाणा का था बोरी में डालकर उनके लात पांव तोड़कर उनको खेतों में फेंका गया है और पूरी बर्बरता से कार्रवाई की है आप शंभू पर सभी प्रेस वाले थे यहाँ कभी भी वायलेंस नहीं हुआ हमारे जुआ बिल्कुल पीसफुल रहे हमने सुबह निर्णय कर लिया था कि जो बड़े लीडर हैं वो आगे जाएंगे और किसी जुआ को हम आगे नहीं जाने देंगे क्योंकि किसी जुआ की हम मौत नहीं चाहते आगुओं को और उसके बाद जब हमसे सरकार ने वार्ता की और वार्ता में मसला क्या था हम बोल रहे थे कि केंद्रीय मंत्री ट्वीट करे कि एमएसपी खरीद की गारंटी का कानून का मसला हल करने के लिए और बाकी सब